ਇਹ ਚਰਨ ਗੰਗਾ ਹੈ ਬਾਬੇ ਜੀ, ਇੱਥੇ ਦੂਰ ਦੂਰ ਤੇ ਲੋਕ ਆਉਂਦੇ, ਇੰਗਲੈਂਡ, ਅਮਰੀਕਾ, ਸਾਰੇ ਜਲ ਗੰਗਾ ਜਲ ਭਰ ਕੇ ਲੈ ਜਾਂਦੇ ਜੀ।
ਹਾਂ ਹਾਂ, ਪਰ ਅੰਕਲ ਸਫਾਈ ਨਹੀਂ ਹੈਗੀ।
ਹਾਂਜੀ, ਸਫਾਈ ਬਿਲਕੁਲ ਨਹੀਂ ਹੈ ਜੀ, ਦੇਖੋ ਕਿਤੇ ਨਾ।
ਮੈਂ ਕਹਿੰਦਾ ਮੈਂ ਕਹਿੰਦਾ ਸੰਗਤਾਂ ਨੂੰ ਵੀ ਚਾਹੀਦਾ, ਆਪ ਵੀ ਚਾਹੀਦਾ ਸੰਗਤਾਂ ਨੂੰ ਵੀ।
ਹਾਂਜੀ ਹਾਂਜੀ ਹਾਂਜੀ, ਪਤਾ ਨਹੀਂ ਕੀ ਗੱਲ ਹੈਗੀ, ਬਾਬਾ ਕਰੋ ਜਲਦੀ ਕੰਮ ਹੋ ਜਾਓ ਜਲਦੀ ਜਲਦੀ।
ਕੀ ਖਿਆਲ ਆ? ਤਾਂ ਬਹੁਤ ਪਵਿੱਤਰ ਮੰਨੀ ਗਈ ਆ ਚਰਨ ਗੰਗਾ, ਜਾਣੀ ਲੋਕਾਂ ਦੇ ਰੋਗ ਦੂਰ ਹੁੰਦੇ ਆ ਚ ਨਹਾਉਣ ਨਾਲ।
ਹਾਂਜੀ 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 ਹਾਂਜੀ, ਕਈਆਂ ਦੇ ਹੱਥਾਂ ਦੀਆਂ ਖਾਰਸਾਂ ਦੂਰ ਹੁੰਦੀਆਂ, ਕਈਆਂ ਬਿਮਾਰੀਆਂ ਸਮਾਰੀਆਂ, ਕਈ ਰੋਗ ਦੂਰ ਹੁੰਦੇ ਜੀ।
ਹਾਂ,
ਬਹੁਤ ਗੰਦਾ ਪਾਣੀ ਹੋ ਗਿਆ ਸਾਰਾ ਜੀ।
ਆਹ ਦੇਖੋ ਲੋਕਾਂ ਨੇ ਝੋਲੀਆਂ ਵਿੱਚ ਸਿੱਟੀਆਂ ਆ, ਹਨਾ।
ਚੋਲੀਆਂ ਸਟੀਆਂ ਦੇਖੋ ਜੀ, ਪ੍ਰਸ਼ਾਸਨ ਦਾ ਹਾਲ।
ਅੱਛਾ, ਵਿਆਹ ਵਾਲੇ ਕਾਰਡ ਸਿੱਟੇ ਹੋਏ ਵਿੱਚ ਇਹਦੇ।
ਆ
ਅੱਜ ਤੁਹਾਨੂੰ ਦਿਖਾਉਣਾ ਰਿੰਕੂ ਤਲਾਈਆਂ ਵਾਲੇ ਦਾ ਘਰ।
ਹਾਂਜੀ,
ਇਹ ਮੁੰਡੇ ਸਾਡੇ ਨੇ ਟੀ-ਸ਼ਰਟ ਲਈ ਆ ਆਪਣੇ ਚੈਨਲ ਦੀ। ਜਿੱਦਾਂ ਤੂੰ ਪਹਿਲਾਂ ਪੀਂਦਾ ਨਾ, ਮੇਰੇ ਘਰ ਵਾਲੀ ਇਦਾਂ ਪੀਂਦੀ ਹੁੰਦੀ, ਇਹਨੂੰ ਮੈਂ ਕਹਿੰਦਾ ਹੁੰਦਾ ਹੌਲੀ ਪੀ।
ਜਿੱਦਾਂ ਤੁਸੀਂ ਕਹਿੰਦੇ ਚਾਹ ਬਹੁਤ ਸਵਾਦ ਹੈ।
ਚਾਹ ਤਾਂ ਸਵਾਦ ਆ। ਇਹਦਾ ਮਤਲਬ ਅਸੀਂ ਤੈਨੂੰ ਫਿਊਚਰ ਦਾ ਪ੍ਰਧਾਨ ਮੰਤਰੀ ਸਮਝੀਏ?
ਨਹੀਂ।
ਇਦਾਂ ਆ ਵੀ ਅੱਜ ਆਪਾਂ ਰੈਡੀ ਲੱਗੇ ਆ, ਹੁਣ ਹੁਣ ਰੈਡੀ ਹੋ ਕੇ, ਤੇ ਵਿਊ ਇੰਨਾ ਸ਼ਾਨਦਾਰ ਆ ਨਾ ਬਾਹਰਲਾ। ਮੈਂ ਤਾਂ ਜਦੋਂ ਰਾਤੀ ਆਇਆ ਸੀ ਨਾ ਕਣਕ ਦੇ ਵਿੱਚ ਦੀ। ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਇੱਥੋਂ ਬਾਹਰਲਾ ਦ੍ਰਿਸ਼। ਤੇ ਇਸ ਅਗਲਾ ਕੀ ਆ?
ਕਿੱਥੇ ਸਫੇਦਾ ਇਹ
ਆਹਾ ਹਾਂ, ਅਗਰ ਕਿੰਨਾ ਪੁਰਾਣਾ ਘਰ ਆ ਆਪਣਾ ਇਹ?
ਕਿਹੜਾ?
ਆ ਉਹ ਸਾਹਮਣੇ ਜਿਹੜਾ ਸ਼ਾਹ ਤਲਾਈ ਵਾਲਾ ਪੁਲ ਆ, ਤੇ ਇੱਥੇ ਲੱਗਦੇ ਆ ਧੂਣੇ, ਤੇ ਆ ਖੂਹ
ਹਾਂ ਹਾਂਜੀ, ਇਹ ਖੂਹ ਵੀ ਬਣਾਇਆ ਜੀ।
ਇਦਾਂ ਹੁਣ ਆਪਣੇ ਆ ਬਣਿਓ ਆ, ਇਦਾਂ ਯੂਰਪ ਵਿੱਚ ਆ, ਇਦਾਂ ਬਾਹਰ ਯੂਰਪ ਕੰਟਰੀ ਆ ਨਾ, ਉਹਦੇ ਵਿੱਚ ਆ ਇਦਾਂ ਵਿੱਚੇ ਘਰ, ਵਿੱਚੇ ਖੇਤ, ਪਹਾੜੀ ਹਿੱਲ ਏਰੀਆ ਹਨਾ।
ਹੂੰ ਹਾਂ ਹਾਂ।
डांट किससे पड़ती है?
पापा से, मम्मी से नहीं पड़ती।
पापा। अरे पापा तो बहुत शरीफ है, वो तो बोलते नहीं है कुछ। हाँ जी, ਕਿੱਦਾਂ ਜੀ? ਗੁੱਡ ਮਾਰਨਿੰਗ, ਜੈ ਬਾਬੇ ਦੀ।
ਜੈ ਬਾਬਾ, ਜੈ ਬਾਬੇ ਦੀ।
ਤੇ ਇਹ ਮੇਰਾ ਭਰਾ ਰਾਤੀ ਸਾਨੂੰ ਹੋਟਲ ਚੋਂ ਲੈ ਕੇ ਆ ਗਿਆ। ਹੋਟਲ ਚੱਲੇ ਸੀ, ਕਹਿੰਦਾ ਹੋਟਲ ਨਹੀਂ ਜਾਣ ਦੇਣਾ।
ਹਾਂਜੀ ਹਾਂਜੀ, ਲਓ ਚਾय ਪੀਓ।
ਚਾਹ ਤਾਂ ਲੱਗਿਆ ਪੀਣ। ਲੈ ਵੀ ਸਵੇਰੇ ਸਵੇਰੇ ਚਾਹ ਲਿਆਂਦੀ ਆ। ਜਸਤਮ, ਕਿੱਦਾਂ ਫਿਰ?
ਹਾਂਜੀ, ਠੀਕ ਹੈ ਜੀ।
ਠੀਕ ਆ?
ਹਾਂਜੀ ਹਾਂਜੀ।
ਬੜੇ ਦਿਖਾ, ਟੀ-ਸ਼ਰਟ ਦਿਖਾ। ਇਹ ਮੁੰਡੇ ਸਾਡੇ ਨੇ ਟੀ-ਸ਼ਰਟ ਲਈ ਆ ਆਪਣੇ ਚੈਨਲ ਦੀ, Great Telecast. ਪਿੱਛੇ ਵੀ ਹੈ ਨਾ, ਘੁੰਮ ਪਿੱਛੋਂ ਵੀ।
ਹਾਂਜੀ।
ਇਹ ਔਰ ਇਹ ਆ ਦੇਖ। ਤੇ ਅੱਜ ਤੁਹਾਨੂੰ ਦਿਖਾਉਣਾ ਰਿੰਕੂ ਤਲਾਈਆਂ ਵਾਲੇ ਦਾ ਘਰ,
ਹਾਂਜੀ,
ਨਾਲ ਕਣਕ ਵੀ ਬੀਜੀ ਹੋਈ ਆ।
ਬਿਲਕੁਲ।
ਹੋਰ ਕੀ ਕੀ ਆ?
ਬਸ ਕਣਕ ਹੀ ਹੈਗੀ।
ਕਣਕ ਹੀ ਆ। ਨਹੀਂ, ਅੱਗੇ ਇੱਥੇ ਪਿੱਛੇ ਸੋ ਵੀ ਬੀਜਿਆ ਹੁੰਦਾ, ਲਸਣ ਵੀ ਬੀਜਿਆ ਹੁੰਦਾ ਸੀਗਾ ਅੱਗੇ, ਮਦਨ ਲਸਣ ਨਹੀਂ ਬੀਜਿਆ ਹੁੰਦਾ ਸੀਗਾ।
ਹਾਂਜੀ,
ਚਲੋ ਪਹਿਲਾਂ ਚਾਹ ਪੀਓ ਪਹਿਲਾਂ। ਸੁਬਾ ਸੁਬਾ ਚਾਹ ਆ ਗਈ ਆ, ਤੇ ਚਾਹ ਹੈਗੀ ਆ ਰਿੰਕੂ ਨੇ ਬਣਾਈ। ਰਿੰਕੂ, ਚਾਹ ਪੀ, ਮੈਂ ਕਰੀ ਘੁੱਟ ਭਰੀ ਯਾਰ। ਏਦਾਂ ਨਹੀਂ ਜਿੱਦਾਂ ਪਹਿਲਾਂ ਭਰਿਆ ਸੀ, ਭਰੀ ਤਾਂ ਸੀ।
ਪੀਓ ਚਾਹ।
ਜਿੱਦਾਂ ਤੂੰ ਪਹਿਲਾਂ ਪੀਂਦਾ ਨਾ, ਮੇਰੇ ਘਰ ਵਾਲੀ ਇਦਾਂ ਪੀਂਦੀ ਹੁੰਦੀ, ਇਹਨੂੰ ਮੈਂ ਕਹਿੰਦਾ ਹੁੰਦਾ ਹੌਲੀ ਪੀ।
ਤੁਸੀਂ ਵੀ ਚਾਹ।
ਉਹ ਭਰਾਵਾ ਪੀ ਲਾ, ਮੈਂ ਵੀਡੀਓ ਬੰਦ ਕਰ ਲਿਆ। ਓ ਮਾਈ ਗॉड ਰਿੰਕੂ।
ਚਾਹ ਇਦਾਂ ਦੀ ਮੈਂ ਬਣਾਉਂ ਤਾਂ ਡੇਲੀ ਵਿਕਣੀ ਬਹੁਤ ਹੈਗੀ, ਪੰਜਾਬੀਆਂ ਨੇ ਬਹੁਤ ਪਸੰਦ ਕਰਨੀ।
ਹਾਂ, ਕਿੱਦਾਂ?
ਜਿੱਦਾਂ ਤੁਸੀਂ ਕਹਿੰਦੇ ਚਾਹ ਬਹੁਤ ਸਵਾਦ ਹੈ।
ਚਾਹ ਤਾਂ ਸਵਾਦ ਆ। ਇਹਦਾ ਮਤਲਬ ਅਸੀਂ ਤੈਨੂੰ ਫਿਊਚਰ ਦਾ ਪ੍ਰਧਾਨ ਮੰਤਰੀ ਸਮਝੀਏ?
ਨਹੀਂ।
ਇਹ ਜਿਹੜਾ ਬੰਦਾ ਚਾਹ ਸਵਾਦ ਬਣਾਉਂਦਾ ਆ। ਤੇ ਅੱਛਾ, ਇਦਾਂ ਆ ਵੀ ਅੱਜ ਆਪਾਂ ਰੈਡੀ ਲੱਗੇ ਆ ਹੁਣ ਹੁਣ ਰੈਡੀ ਹੋ ਕੇ, ਤੇ ਵਿਊ ਇੰਨਾ ਸ਼ਾਨਦਾਰ ਆ ਨਾ ਬਾਹਰਲਾ। ਮੈਂ ਤਾਂ ਜਦੋਂ ਰਾਤੀ ਆਇਆ ਸੀ ਨਾ ਕਣਕ ਦੇ ਵਿੱਚ ਦੀ, ਕਣਕ ਦੇ ਵਿੱਚ ਦੀ ਮਤਲਬ ਕਣਕ ਨੂੰ ਮਿੰਦਿਆ ਨਹੀਂ ਆਪਾਂ, ਲੀਹ ਬਣੀ ਹੋਈ ਨਾ ਕਣਕ ਦੀ, ਉਹਦੇ ਵਿੱਚ ਹੀ ਆਏ ਸੀ ਤੇ ਇੰਨਾ ਵਧੀਆ ਆ, ਆਨੰਦ ਆਊਗਾ ਪੂਰਾ। ਤੇ ਆਪਾਂ ਕਰਾਂਗੇ ਪੰਦਰਾਂ ਵੀਹ ਮਿੰਟ ਦਾ ਸ਼ਾਟ ਲਵਾਂਗੇ ਸਾਰਾ ਰਿੰਕੂ ਤਲਾਈਆਂ ਵਾਲੇ ਦਾ ਘਰ, ਤੇ ਤੁਹਾਨੂੰ ਉਹ ਫੋਟੋਆਂ ਵੀ ਦਿਖਾਵਾਂਗੇ ਜਿਹੜਾ ਆਪਾਂ ਪਿਛਲੀਆਂ ਵੀਡੀਓ 'ਚ ਕਹਿੰਦੇ ਰਹੀਦਾ ਵੀ ਇਹਨੇ ਸਿੰਗਰਾਂ ਨਾਲ ਖਿਚਾਈਆਂ ਆ।
ਹਾਂਜੀ,
ਤੈਨੂੰ ਛੋਟੇ ਹੁੰਦੇ ਤੋਂ ਚਾਅ ਸੀ ਸਿੰਗਰਾਂ ਨਾਲ ਫੋਟੋਆਂ ਕਰਾਉਣ ਦਾ, ਜਾਂ ਉਹਨਾਂ ਸਿੰਗਰਾਂ ਨੂੰ ਚਾਅ ਹੁੰਦਾ ਸੀ ਤੇਰੇ ਨਾਲ ਫੋਟੋਆਂ ਕਰਾਉਣ ਦਾ?
ਸਾਨੂੰ ਹੁੰਦਾ ਸੀ ਚਾਹ।
ਆਏ ਤੇ ਵਿਊ ਕਿੰਨੇ ਆ ਗਏ ਆ? ਅੱਛਾ, ਆਪਣੇ ਉਹ ਦੱਸਦੇ ਵੀਡੀਓ ਬਾਰੇ, ਉਹ ਵੀ ਦੱਸਦੇ ਦੱਸਦੇ
ਸਾਡੀ ਬਹੁਤ ਸੋਹਣੀ ਭਜਨ ਆਇਆ ਬਾਬਾ ਜੀ ਦਾ, ਤੁਸੀਂ ਲਾਈਕ ਕਰੋ, ਸ਼ੇਅਰ ਜ਼ਰੂਰ ਕਰਿਓ।
ਕਿਹੜਾ ਆਇਆ।
ਰਤਨੋ ਤੱਕ ਦੀ ਤਲਾਈਆਂ ਵਾਲੇ ਮੋੜ ਤੇ ਅੱਜ ਮੇਰੇ ਜੋਗੀ ਨੇ ਆਉਣਾ।
ਆਏ ਹਾਏ ਹਾਏ ਹਾਏ। ਬਹੁਤ ਵਧੀਆ ਜੀ, ਮੈਂ ਵੀ ਸੁਣਿਆ ਕੱਲ, ਬਹੁਤ ਹੀ ਵਧੀਆ ਭੇਟ ਹੈ। ਵੀਰਾ ਸਾਡਾ ਲਿਖਦਾ ਵੀ ਆ, ਤੇ ਬਾਕੀ ਹੌਲੀ ਹੌਲੀ ਇਹਦੀਆਂ ਜਿਹੜੀਆਂ ਜਿਹੜਾ ਟੈਲੈਂਟ ਆ ਹੌਲੀ ਹੌਲੀ ਦੱਸਾਂਗੇ। ਬਾਕੀ ਮਿਲਦੇ ਆ ਬਲੌਗ 'ਚ ਅੱਗੇ, ਥੋੜਾ ਰੈਡੀ ਹੋ ਜਾਈਏ। ਤੇ ਇਹ ਸਾਡਾ ਰੂਮ ਸੀਗਾ ਰਿੰਕੂ ਵੀਰੇ ਦੇ, ਆਪਣੇ ਘਰ 'ਚ ਰੁਕੇ ਸੀ ਰਾਤ। ਤੇ ਬਾਹਰਲਾ ਵਿਊ ਤੁਹਾਨੂੰ ਦਿਖਾਉਣਾ ਹੁਣ, ਬਾਹਰਲਾ ਵਿਊ ਕਿਹੋ ਜਿਹਾ ਆ। ਤੇ ਇਹ ਆ ਜੀ ਕਮਰੇ ਤੋਂ ਬਾਹਰ ਆ ਗਿਆ। ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਇੱਥੋਂ ਬਾਹਰਲਾ ਦ੍ਰਿਸ਼। ਤੇ ਇਸ ਹਾਂਜੀ ਜੈ ਬਾਬੇ ਦੀ। ਇਹ ਸਾਡੇ ਰਿੰਕੂ ਭਰਾ ਦੇ ਡੈਡੀ ਜੀ, ਕੀ ਹਾਲ ਆ? ਠੀਕ ਹੈ। ਤੁਸੀਂ ਕਿੱਧਰ ਸੀਗੇ?
ਮੈਂ ਪੂਜਾ ਪਾਠ ਕਰ ਰਿਹਾ।
ਹੁਣ ਕਰ ਲਈ ਪੂਜਾ ਪਾਠ?
ਹਾਂ ਜੀ, ਹਾਂ ਜੀ।
ਆਪਾਂ ਹੈਗੇ ਤੁਸੀਂ ਦਸ ਮਿੰਟ ਜਾਂ ਚੱਲੇ ਕਿਤੇ ਕੰਮ?
ਮੈਂ ਚੱਲ ਆ ਜਾਣਾ ਦੁੱਧ ਦੇ ਕੇ।
ਕਿੰਨੇ ਚਿਰ ਚ ਆਇਓ?
ਬਸ ਹੁਣ ਆਇਆ।
ਮੈਂ ਆਪਾਂ ਬਸ ਆਪਾਂ ਰੈਡੀ ਆ। ਇੱਕ ਇੱਥੇ ਥੋੜੀ ਜਿਹੀ ਵੀਡੀਓ ਬਣਾਉਣੀ, ਮਾੜੇ ਨਾਲ ਆ ਜਿਓ ਮਾੜਾ ਜਿਹਾ ਇੱਥੇ ਲਾਗੇ ਲਾਗੇ।
ਅੱਛਾ ਅੱਛਾ, ਕੋਈ ਗੱਲ ਨਹੀਂ, ਆ ਗਿਆ ਮੈਂ।
ਆ ਜਾਓ ਫਿਰ। ਆ ਜਾਓ, ਆ ਜਾਓ, ਆ ਜਾਓ ਅੰਕਲ ਜੀ। ਅੰਕਲ ਆ ਕੀ ਆ?
ਕਿੱਥੇ?
ਆਹਾ ਹਾਂ ਹਾਂ, ਉਹ ਕੀ ਹੁੰਦਾ?
ਸਫੇਦਾ। ਇਹ ਇਹ ਗੋਡ ਹੈ ਪਸ਼ੂ ਬੰਨ੍ਹਣੇ ਵਾਸਤੇ।
ਤੇ ਬਾੜ ਦੇ ਕਿੱਧਰ ਦੀ ਆ?
ਉਧਰ ਉਧਰ।
ਨਹੀਂ, ਇੱਧਰ ਉਹ ਛੋਟੀ ਤਾਕੀ ਰੱਖੀ ਹੈ ਨਾ।
ਹਾਂਜੀ, ਇਹ ਖਿੜਕੀ ਹੈ ਨਾ, ਇਹ
ਅਰੇ ਖਿੜਕੀ ਰੱਖੀ ਆ, ਓਕੇ ਓਕੇ, ਸਹੀ ਆ ਸਹੀ ਆ।
ਦਰਵਾਜ਼ਾ ਹੈ ਜੀ।
ਅੱਛਾ, ਪਸ਼ੂਆਂ ਬੰਨਣ ਨੂੰ ਆ ਬਣਾਇਆ ਆ, ਠੀਕ ਆ, ਗੁੱਡ ਆ, ਗੁੱਡ ਗੁੱਡ ਗੁੱਡ।
ਠੀਕ
ਇਹ ਪਸ਼ੂਆਂ ਵਾਲਾ ਹੈ।
ਠੀਕ ਹੈ। ਆਪਣੀ ਕਣਕ ਥੱਲੇ ਆ ਸਾਰੀ?
ਹਾਂਜੀ, ਇਹ ਕਣਕ ਸਾਡੀ ਹੈ ਸਾਰੀ, ਇੱਧਰ ਸਾਰੀ ਆਪਣੀ ਹੈ।
ਅੱਛਾ, ਤੇ ਇਹ ਵੀ ਆਪਣੇ ਘਰ ਆ?
ਹਾਂਜੀ, ਇਹ ਛੋਟੇ ਭਰਾ ਦਾ ਹੈ।
ਅੱਛਾ, ਠੀਕ ਹੈ, ਗੁੱਡ।
ਹਾਂਜੀ ਹਾਂਜੀ ਹਾਂਜੀ, ਇਹ ਪੜ੍ਹਾ ਹੀ ਸਮਝਾ ਦੀ।
ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ
ਚਲ ਆ ਜਾ, ਉਧਰਲਾ ਪਾਸਾ ਵੀ ਦੇਖ ਲਈਏ। ਆ ਜਾ ਪੁੱਤਰ। ਇਹ ਸਾਡੇ ਰਿੰਕੂ ਦੀ ਗੁੜੀਆ। ਕੀ ਨਾਂ ਤੇਰਾ?
ਕੋਮਲ।
ਕੋਮਲ, ਵੈਰੀ ਗੁੱਡ। ਰਹਿੰਦਾ ਇੱਥੇ ਪੁੱਤ, ਰਹਿੰਦਾ। ਅੰਕਲ, ਪਹਾੜ ਦੇ ਜਿਹੜੇ ਘਰ ਆ ਨਾ, ਬਹੁਤ ਸੋਹਣੇ ਲੱਗਦੇ ਆਪਾਂ ਨੂੰ।
ਹਾਂਜੀ ਹਾਂਜੀ
ਆ ਛੋਟੇ ਛੋਟੇ ਜਿਹੜੇ ਆਹ ਅਹ, ਖੇਤ ਆ ਨਾ, ਇਹ ਵੀ ਸੋਹਣੇ ਆ।
ਹਾਂਜੀ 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 ਸੋਹਣੇ ਆ ਜੀ। ਹਾਂਜੀ
ਇਹਨੂੰ ਮਿਣਤੀ ਕਿੱਦਾਂ ਕਰਦੇ ਆ ਤੁਸੀਂ?
ਹਾਂਜੀ
ਇਹਨੂੰ ਮਿਣਤੀ ਕਿੱਦਾਂ ਕਰਦੇ? ਇਹ ਤਾਂ ਹੁਣ ਛੋਟੇ ਛੋਟੇ ਆ ਇਹ।
ਹਾਂਜੀ ਹਾਂਜੀ
ਮਿਣ ਜੇ ਆਪਾਂ ਮਿਣਨਾ ਹੋਵੇ ਨਾ, ਇਹ ਕਿੱਦਾਂ ਮਿਣਤੀ ਕਰਦੇ ਆ?
ਮੀਟਰਾਂ ਦੇ ਹਿਸਾਬ ਮਿਲਦੇ ਆ, ਮੀਟਰਾਂ ਨਾਲ। ਹਾਂਜੀ, ਇਹ ਮੀਟਰਾਂ ਨਾਲ।
ਹਾਂ, ਇਹ ਤਾਂ ਜਿੱਦਾਂ ਨਾ ਉਹ ਮੈਥ ਦੇ ਵਿੱਚ ਸਵਾਲ ਨਹੀਂ ਹੁੰਦੇ ਸੀਗੇ, ਉਹ ਤਕੋਨੇ ਤਕੋਨੇ ਜੇ, ਉਦਾਂ ਹੀ ਨਿਕਲਦਾ ਇਹਦਾ ਨਾ।
ਹਾਂਜੀ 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 ਹਾਂ ਹਾਂਜੀ ਹਾਂਜੀ ਉਹੀ ਹੈ ਜੀ। ਹਾਂਜੀ,
ਠੀਕ ਆ। ਤੇ ਰਿੰਕੂ ਦੱਸਦਾ ਸੀ, ਕਹਿੰਦਾ ਸਾਡੀ ਪੈਲੀ ਵੀ ਆ ਕਿੱਧਰਲੇ ਪਾਸੇ ਆ, ਜਿਹੜੀ ਸੜਕ ਤੇ ਲੱਗੇ ਕਿੱਥੇ ਆ?
ਉਹ ਉੱਪਰ ਹੈ ਜਿੱਥੇ ਉਹ ਸਰਾਂ ਬਣੀ ਹੈ ਨਾ, ਉਹ ਟੈਂਟ ਲੱਗਿਆ ਉੱਥੇ, ਲੰਗਰ ਲੱਗਿਆ ਹੈ।
ਹਾਂਜੀ ਹਾਂਜੀ ਹਾਂਜੀ। ਓਕੇ ਓਕੇ, ਸਹੀ ਹੈ।
ਉਹ ਫਲੋਰ ਵਾਲਿਆਂ ਦੇ, ਫਲੋਰ ਵਾਲੇ ਉਹ ਉਹਨੇ ਵਾਲਾ ਉਹਨੇ ਵਾਲਾ ਬੰਦਾ ਨਾ ਜਿਸ ਦੀ ਜਗ੍ਹਾ ਇਹਦੇ ਨਾਂ ਤੇ ਜੀ।
ਅੱਛਾ, ਫਲੋਰ ਵਾਲਿਆਂ ਦਾ ਹੈਗਾ ਹੈਗਾ ਹੈਗਾ। ਸਹੀ ਹੈ। ਅੰਕਲ, ਤੁਹਾਨੂੰ ਤਾਂ ਰੂਟੀਨ 'ਚ ਨਾਰਮਲੀ ਲੱਗਦਾ, ਪਰ ਸਾਨੂੰ ਬਹੁਤ ਵਧੀਆ ਲੱਗਦਾ ਹੈ।
ਹਾਂਜੀ ਹਾਂਜੀ।
ਆ ਜਾਓ, ਇੱਧਰ ਵੀ ਆਏ। ਅੰਕਲ, ਕਿੰਨਾ ਪੁਰਾਣਾ ਘਰ ਆ ਆਪਣਾ ਇਹ?
ਕਿਹੜਾ ਆ?
ਆਹਾ
ਬਹੁਤ ਪੁਰਾਣਾ ਜੀ, ਕਾਫੀ ਜ਼ਿਆਦਾ
ਕਿੰਨੇ ਸਾਲ? ਲਸਣ ਬੀਜਿਆ ਆ।
ਬਜ਼ੁਰਗਾਂ ਦੇ ਟਾਈਮਾਂ ਦਾ ਬਣਿਆ ਜੀ।
ਹਾਂ,
ਹਾਂਜੀ, ਪਿਆਜ਼ ਹੈ ਜੀ,
ਆ ਪਿਆਜ਼ ਆ, ਭੁਲੇਖਾ ਪੈ ਗਿਆ।
ਇਹ ਪਿਆਜ਼ ਹੈ ਜੀ,
ਪਿਆਜ਼ ਆ ਆ ਲਸਣ ਇੱਧਰ।
ਇਹ ਲਸਣ ਹੈ ਜੀ।
ਹਾਂ, ਜਦੋਂ ਅੱਗੇ ਆਇਆ ਤਾਂ ਉਦੋਂ ਵੀ ਲਸਣ ਸੀਗਾ।
ਹਾਂਜੀ, ਲਸਣ ਆ। ਇਹ ਬੀਨ ਆ।
ਬੀਣ, ਬਰਸੀਨ, ਬਰਸੀਨ, ਧਨੀਆ।
ਧਨੀਆ ਧਨੀਆ।
ਅੱਛਾ, ਬੀਣ ਕਹਿੰਦੇ ਉਹਨੂੰ ਨਾ, ਬੇਣੀ ਕਹਿੰਦੇ ਆ ਸਾਡੇ।
ਹਾਂਜੀ ਹਾਂਜੀ, ਇਹ ਬੀਨ ਹੈ ਜੀ।
ਹਾਂ, ਇਹ ਵੀ ਸਾਰਾ ਆਪਣਾ ਹੀ ਆ?
ਹਾਂਜੀ ਹਾਂਜੀ, ਇਹ ਪਰੇ ਤੱਕ ਹੈ, ਇੱਧਰ ਵੀ ਹੈ।
ਉਹ ਪਰੇ ਤੱਕ ਆ। ਅੱਛਾ ਅੱਛਾ, ਠੀਕ ਆ, ਵਧੀਆ।
ਹਾਂਜੀ,
ਤੇ ਆ ਖੂਹ
ਇਹ ਖੂਹ ਵੀ ਬਣਾਇਆ ਜੀ।
ਪਾਣੀ ਹੈਗਾ ਇਹ ਚ?
ਹਾਂਜੀ ਹਾਂਜੀ
ਹੈਗਾ, ਸਹੀ ਹੈ। ਅੰਕਲ, ਨਜ਼ਾਰਾ ਆਇਆ ਫੁੱਲ। ਕਿਹਦੇ ਨਾਲ ਅੰਕਲ ਆਪਾਂ ਆਉਣਾ ਫਿਰ?
ਹਾਂਜੀ ਹਾਂਜੀ
ਨਾ ਹੁਣ ਤਾਂ ਚਾਲੇ ਆ, ਚਾਲਾ ਚੱਲਦਾ ਆ। ਉਦਾਂ ਕਿਤੇ ਆਵਾਂਗੇ ਫਿਰ ਪੂਰੀ ਬਣਾ ਕੇ ਆਵਾਂਗੇ, ਘੁੰਮ ਕੇ ਆਵਾਂਗੇ ਖੇਤਾਂ 'ਚ ਉਧਰ ਸਾਰੇ ਨਾ।
ਹਾਂਜੀ ਹਾਂਜੀ ਹਾਂਜੀ
ਹਾਂ, ਵਧੀਆ। ਨਿੱਕੇ ਨਿੱਕੇ ਖੇਤ ਆ ਇਦਾਂ ਨਾ, ਮਤਲਬ ਜਿੱਦਾਂ ਹੁਣ ਆਪਣੇ ਆ ਬਣਿਓ ਆ, ਇਦਾਂ ਯੂਰਪ ਵਿੱਚ ਆ, ਇਦਾਂ ਬਾਹਰ ਯੂਰਪ ਕੰਟਰੀ ਆ ਨਾ, ਉਹਦੇ ਵਿੱਚ ਆ ਇਦਾਂ ਵਿੱਚੇ ਘਰ, ਵਿੱਚੇ ਖੇਤ, ਪਹਾੜੀ ਹਿੱਲ ਏਰੀਆ ਨਾ, ਉਧਰ ਸਾਰੇ ਇਦਾਂ ਹੀ ਆ।
ਹਾਂ ਹੂੰ ਹਾਂ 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 ਹਾਂਜੀ।
ਸਾਡੇ ਅੰਕਲ ਜੀ, ਅੰਕਲ ਜੀ, ਸਾਡੇ ਜਿਹੜੇ ਦੇਖਣ ਵਾਲੇ ਉਹਨਾਂ ਨੂੰ ਕਹਿ ਦਿਓ ਕੁਛ।
ਹਾਂਜੀ, ਦੇਖਣ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ।
ਹਾਂ, ਤੇ ਜਲਦੀ ਰਿੰਕੂ ਬਣਾਉਣ ਲੱਗਾ ਉੱਥੇ ਕਮਰੇ, ਕਹਿੰਦਾ ਬਣਾ ਦੇਣੇ ਆ।
ਹਾਂਜੀ। ਅੱਛਾ ਅੱਛਾ, ਚਲੋ ਜੀ, ਬਾਬੇ ਦੀ ਬੜੀ ਮਿਹਰ ਹੈ, ਬਾਬਾ ਕਰੂਗਾ ਸਭ ਕੁਛ।
ਹਾਂ।
ਹਾਂਜੀ।
ਤੇ ਵਿਊ ਦੱਸਿਓ ਕਿਹੋ ਜਿਹਾ ਆ। ਤੇ ਰਾਤੀ ਰਿੰਕੂ ਸਾਨੂੰ ਲਿਆਇਆ ਸੀ ਇੱਥੇ, ਕਹਿੰਦਾ ਵੀ ਰਾਤ ਕੋਲ ਰਹਿਣਾ ਸਾਡੇ ਘਰ। ਤੇ ਰਿੰਕੂ ਭਰਾ ਦਾ ਘਰ ਆ।
ਹਾਂਜੀ ਹਾਂਜੀ। ਹਾਂਜੀ।
ਤੇ ਰਿੰਕੂ ਤਾਂ ਆਪ ਚਲਾ ਗਿਆ ਆ ਟਾਈਮ ਨੇ ਦੁਕਾਨ ਤੇ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਠੀਕ ਆ।
ਆਈਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਿ- ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਬਾਬੇ ਨੂੰ ਆਉਂਦੇ ਸੰਗਤਾਂ ਦੂਰ ਦੂਰ ਤੇ ਸਭਨਾਂ ਨੂੰ ਚੇਤਰ ਮਹੀਨੇ ਦੀ ਵਧਾਈਆਂ।
ਹੂੰ ਹੂੰ। ਮੰਦਿਰ ਵੀ ਘਰੇ ਬਣਾਇਆ ਹੈ ਨਾ ਤੁਸੀਂ?
ਹਾਂਜੀ ਹਾਂਜੀ, ਸ਼ਿਵ ਮੰਦਿਰ ਬਣਾਇਆ ਜੀ।
ਇਹ ਵੀ ਅੰਕਲ ਜੀ ਪੁਰਾਣਾ ਹੀ ਆ, ਬਜ਼ੁਰਗਾਂ ਦੇ ਟਾਈਮ ਦਾ।
ਹਾਂਜੀ। ਹਾਂ, ਬਜ਼ੁਰਗਾਂ ਨੇ ਬਣਾਇਆ ਜੀ।
ਹੂੰ।
ਹਾਂਜੀ।
ਤੇ ਇੱਥੇ ਤੁਸੀਂ ਘਰ ਲਈ ਹੈ ਜਾਂ ਬਾਹਰਲੀ ਸੰਗਤ ਵੀ ਆਉਂਦੀ ਹੈ?
ਹਾਂਜੀ।
ਬਾਹਰਲੀ ਸੰਗਤ ਵੀ ਆਉਂਦੀ ਜਾਂ ਇੱਥੋਂ ਤੁਸੀਂ ਆਪੇ ਹੀ ਮੱਥਾ ਟੇਕ?
ਆਪ ਹੀ ਰਹਿੰਦੇ ਸੀ ਉਹ ਪੂਰੇ ਬਾਹਰ ਨਹੀਂ।
ਅੱਛਾ, ਬਾਹਰਲੀ ਸੰਗਤ ਨਹੀਂ ਆਉਂਦੀ, ਠੀਕ ਹੈ।
ਨਹੀਂ। ਹਾਂਜੀ।
ਤੇ ਨਾਲ ਹੀ ਇੱਧਰ ਚਰਨ ਗੰਗਾ ਆਇਆ ਨਾ?
ਇਹ ਚਰਨ ਗੰਗਾ ਇਹ ਦੂਰ ਦੂਰ ਤੇ ਸੰਗਤਾਂ ਆਉਂਦੀਆਂ ਜੀ, ਇੱਥੇ ਇਸ਼ਨਾਨ ਕਰਦੀਆਂ, ਨਾਲੇ ਗੰਗਾ ਜਲ ਭਰ ਕੇ ਲੈ ਜਾਂਦੀਆਂ।
ਹਾਂ, ਤੁਸੀਂ ਚਰਨ ਗੰਗਾ ਦੇ ਬਿਲਕੁਲ ਇਹ ਤਾਂ ਕਿਨਾਰੇ ਤੇ ਬੈਠੇ ਆ।
ਹਾਂਜੀ। ਹਾਂਜੀ ਹਾਂਜੀ।
ਅੱਛਾ ਅੰਕਲ, ਤੁਸੀਂ ਦੱਸਦੇ ਸੀਗੇ ਵੀ ਜਿਹੜੀ ਆਪਣਾ ਪਾਣੀ ਕਿੱਥੇ ਤੱਕ ਹੁੰਦਾ ਸੀ ਪਹਿਲਾਂ, ਜਦੋਂ ਤੁਸੀਂ
ਹਾਂਜੀ, ਪਾਣੀ ਬਹੁਤ ਅੱਛਾ ਹੁੰਦਾ ਸੀ ਪਹਿਲੇ, ਬੜਾ ਪਾਣੀ ਹੁੰਦਾ ਸੀ ਇੱਥੇ, ਭਰਿਆ ਹੁੰਦਾ ਸੀ।
ਕਿੰਨਾ ਕਿੰਨਾ ਕਿੱਥੋਂ ਛਾਲਾਂ ਮਾਰਦੇ ਹੁੰਦੇ ਸੀਗੇ?
ਛਾਲ ਇੱਥੋਂ ਮਾਰਦੇ ਸੀ, ਇੱਥੇ ਬੜਾ ਹੁੰਦਾ ਸੀ ਨਹਾਉਣ ਵਾਸਤੇ ਟੈਂਕਰ ਜੀ ਉੱਪਰ ਨਾ ਜੀ, ਉੱਪਰ ਛਾਲ ਮਾਰਦੇ ਸੀ ਥੱਲੇ ਨੂੰ ਜੀ।
ਅੱਛਾ ਅੱਛਾ।
ਹਾਂਜੀ, ਹੁਣ ਤੇ ਇਸ ਵਕਤ ਚਰਨ ਗੰਗਾ ਦਾ ਬੁਰਾ ਹਾਲ ਹੈ, ਦੇਖੋ ਦੇਖੋ।
ਲਓ ਜੀ, ਇਹ ਰਿੰਕੂ ਭਾਈ ਦਾ ਘਰ ਆ, ਉਹ ਸਾਹਮਣੇ ਜਿਹੜਾ ਸ਼ਾਹ ਤਲਾਈ ਵਾਲਾ ਪੁਲ ਆ ਤੇ ਇੱਥੇ ਲੱਗਦੇ ਆ ਧੂਣੇ।
ਹਾਂ ਹਾਂਜੀ, ਇਹ
ਅੱਛਾ, ਚਰਨ ਗੰਗਾ ਤਾਂ ਅੰਕਲ ਜੀ ਹੁਣ
ਇਹ ਚਰਨ ਗੰਗਾ ਹੈ ਬਾਬੇ ਜੀ, ਇੱਥੇ ਦੂਰ ਦੂਰ ਤੇ ਲੋਕ ਆਉਂਦੇ, ਇੰਗਲੈਂਡ, ਅਮਰੀਕਾ, ਸਾਰੇ ਜਲ ਗੰਗਾ ਜਲ ਭਰ ਕੇ ਲੈ ਜਾਂਦੇ ਜੀ।
ਹਾਂ ਹਾਂ, ਪਰ ਅੰਕਲ ਸਫਾਈ ਨਹੀਂ ਹੈਗੀ।
ਹਾਂਜੀ।
ਮੈਂ ਕਹਿੰਦਾ
ਸਫਾਈ ਬਿਲਕੁਲ ਨਹੀਂ ਹੈ ਜੀ, ਦੇਖੋ ਕਿਤਨਾ ਗੰਦ ਪਿਆ ਜੀ, ਬਹੁਤ ਬੁਰਾ ਹਾਲ ਹੈ।
ਇਹ ਮੈਂ ਕਹਿੰਦਾ ਸੰਗਤਾਂ ਨੂੰ ਵੀ ਚਾਹੀਦਾ, ਆਪ ਵੀ ਚਾਹੀਦਾ ਸੰਗਤਾਂ ਨੂੰ ਵੀ।
ਹਾਂਜੀ ਹਾਂਜੀ ਹਾਂਜੀ, ਪਤਾ ਨਹੀਂ ਕੀ ਗੱਲ ਹੈਗੀ, ਬਾਬਾ ਕਰੋ ਜਲਦੀ ਕੰਮ ਹੋ ਜਾਓ ਜਲਦੀ ਜਲਦੀ ਬਾਬਾ ਜੀ।
ਕੀ ਖਿਆਲ ਆ? ਦੇਖੋ ਅਸੀਂ ਆਪ ਨਾ, ਪਰ ਸਾਡੀਆਂ ਆਪਣੀਆਂ ਗਲਤੀਆਂ ਆ, ਜਿੱਦਾਂ ਹੁਣ ਆ ਦੇਖੋ ਲਿਫਾਫੇ ਸਾਡੇ ਸਿੱਟੇ ਹੋ, ਸੰਗਤ ਦੇ ਸਿੱਟੇ ਹੋਣੇ ਆ, ਖਾ ਪੀ ਕੇ ਜਿੱਦਾਂ ਸਮਾਨ ਸਾਰਾ ਬੇਸ।
ਹਾਂਜੀ ਹਾਂ ਹਾਂਜੀ ਹਾਂਜੀ, ਖਾ ਪੀ ਕੇ ਸਿਰ ਤੇ ਸੰਗਤਾਂ ਦੂਰ ਦੂਰ ਤੇ ਆਉਂਦੀਆਂ।
ਹੁਣ ਇੱਥੇ ਤਾਰਨ ਵਾਲਾ ਸਮਾਨ ਹੈ ਹੀ ਨਹੀਂ, ਲੋਕੀ ਤਾਰਦੇ ਵੀ ਇਹਦੇ ਵਿੱਚ, ਤਾਂ ਇੱਥੇ ਕੀ ਤਰੂਗਾ ਦੱਸੋ?
ਹਾਂਜੀ, ਕੁਛ ਨਹੀਂ ਤਰੂਗਾ ਜੀ। ਬਾਬੇ ਇੱਦਾਂ ਕਹਿੰਦੇ ਅਸੀਂ ਚਲੋ ਇੱਥੇ ਥੋੜ੍ਹਾ ਬਹੁਤਾ ਨਹਾਉਣ ਵਾਸਤੇ ਸੰਗਤਾਂ ਨੂੰ ਪਾਣੀ ਸ਼ੁਭ ਹੋ ਜਾਏ, ਸ਼ੁੱਧ ਹੋ ਜਾਏ, ਲੋਕਾਂ ਨਹਾ ਨਹਾ ਕੇ।
ਹੂੰ ਹੂੰ ਬਹੁਤ ਪ- ਮੈਨੂੰ ਰਿੰਕੂ ਦੱਸਦਾ ਸੀਗਾ, ਕਹਿੰਦਾ ਬਹੁਤ ਪਵਿੱਤਰ ਮੰਨੀ ਗਈ ਆ ਚਰਨ ਗੰਗਾ, ਜਾਣੀ ਲੋਕਾਂ ਦੇ ਰੋਗ ਦੂਰ ਹੁੰਦੇ ਆ ਚ ਨਹਾਉਣ ਨਾਲ।
ਹਾਂਜੀ ਹਾਂ ਹਾਂਜੀ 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 ਹਾਂਜੀ, ਕਈਆਂ ਦੇ ਹੱਥਾਂ ਦੀਆਂ ਖਾਰਸਾਂ ਦੂਰ ਹੁੰਦੀਆਂ, ਕਈਆਂ ਬਿਮਾਰੀਆਂ ਸਮਾਰੀਆਂ, ਕਈ ਰੋਗ ਦੂਰ ਹੁੰਦੇ ਜੀ।
ਹਾਂ, ਪਰ ਇਹਨੂੰ ਵੀ ਕਿਤੇ ਨਾ ਕਿਤੇ ਸਾਂਭ ਸੰਭਾਲ ਦੀ ਲੋੜ ਆ ਨਾ, ਸਫਾਈ ਦੀ ਲੋੜ ਆ।
ਹਾਂਜੀ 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 ਹਾਂਜੀ
ਤੇ ਆ ਚਰਨ ਗੰਗਾ ਦਾ ਤੁਸੀਂ ਦੇਖਿਓ ਹਾਲ, ਇਹ ਚਰਨ ਗੰਗਾ ਆ।
ਹਾਂਜੀ। ਇਹ ਚਰਨ ਗੰਗਾ ਹੈ ਬਾਬੇ ਜੀ ਜੀ ਦੇਖੋ ਕੀ ਹਾਲ ਹੈ।
ਤੇ ਇੱਥੇ ਜਦੋਂ ਆਪਾਂ ਬਾਬਾ ਜੀ ਦੇ ਦਰਬਾਰ ਤੇ ਆਈਦਾ ਸੀ ਪਹਿਲਾਂ, ਜਦੋਂ ਛੋਟੇ ਹੁੰਦੇ ਤਾਂ ਪਹਿਲਾਂ ਇਹਦੇ ਵਿੱਚ ਇਸ਼ਨਾਨ ਕਰਦੇ ਹੁੰਦੇ ਸੀ।
ਹਾਂ, ਬਹੁਤ ਸਸਤ ਪਾਣੀ ਹੁੰਦਾ, ਅੱਛਾ ਪਾਣੀ ਹੁੰਦਾ ਜੀ, ਮਛਲੀਆਂ ਹੁੰਦੀਆਂ, ਹਾਂ, ਬੜਾ ਪਾਣੀ ਆਉਂਦਾ ਇੱਥੇ ਜੀ।
ਹਾਂ ਹਾਂ।
ਹਾਂਜੀ ਹਾਂਜੀ, ਹੁਣ ਕੀ ਹਾਲ ਹੋ ਗਿਆ ਦੇਖੋ, ਬਹੁਤ ਗੰਦਾ ਪਾਣੀ ਹੋ ਗਿਆ ਸਾਰਾ ਜੀ।
ਤੇ ਆ ਹੁਣ ਦੇਖ ਲਓ, ਆਹ ਦੇਖੋ, ਆਹ ਦੇਖੋ ਲੋਕਾਂ ਨੇ ਝੋਲੀਆਂ ਵਿੱਚ ਸਿੱਟੀਆਂ ਆ, ਹਨਾ।
ਹਾਂਜੀ, ਚੋਲੀਆਂ ਸੱਟੀਆਂ ਦੇਖੋ ਜੀ, ਪ੍ਰਸ਼ਾਸਨ ਦਾ ਹਾਲ।
ਅੱਛਾ, ਵਿਆਹ ਵਾਲੇ ਕਾਰਡ ਸਿੱਟੇ ਹੋਏ ਵਿੱਚ ਇਹਦੇ।
ਹਾਂ, ਕਾਲ ਵੀ ਸੱਟੇ ਹੈ। ਹਾਂਜੀ।
ਸਫਾਈ ਦੀ ਲੋੜ ਆ ਅੰਕਲ, ਸਫਾਈ ਦੀ ਬਹੁਤ ਜ਼ਿਆਦਾ ਲੋੜ ਆ।
ਸਫਾਈ ਬਹੁਤ ਲੋੜ।
ਤੇ ਇੱਥੇ ਧੂਣੇ ਲੱਗ, ਅੰਕਲ ਧੂਣੇ ਇੱਥੇ ਕਿਉਂ ਲਗਾਉਂਦੇ ਸੀਗੇ ਜਦੋਂ ਇੱਥੇ ਪਹਿਲਾਂ ਤੋਂ ਪਰੰਪਰਾ ਚੱਲੀ ਆਉਂਦੀ ਹੈ ਨਾ?
ਹਾਂ, ਪਹਿਲੇ ਦੇ ਪਰਵਰ ਕਾਫੀ ਸਾਲੋਂ ਤੇ ਇੱਥੇ ਧੂਣੇ ਲਾਉਂਦੇ, ਬੜੀ ਦੂਰ ਤੋਂ ਦੂਰ ਸੰਗਤਾਂ ਆਉਂਦੀਆਂ ਜੀ ਔਰ ਇੱਥੇ ਇਸ਼ਨਾਨ ਕਰਦੀਆਂ ਔਰ ਧੂਣੇ ਲਾਉਂਦੀਆਂ ਤੇ ਕੀਰਤਨ ਕੀਰਤਨ ਬਾਣੀ ਕਰਦੀਆਂ ਨਾਲ।
ਹਾਂ ਹਾਂ ਨਹੀਂ ਧੂਣੇ ਇੱਥੇ ਇੱਥੇ ਧੂਣੇ ਕਿਉਂ ਲੱਗਦੇ ਸੀਗੇ? ਇਹਦਾ ਵੀ ਕੋਈ ਖਾਸ ਹੈਗਾ ਪਿਛੋਕੜ?
ਹਾਂਜੀ ਹਾਂਜੀ, ਇੱਧਰ ਬਜ਼ੁਰਗਾਂ ਦੇ ਬਾਰੇ ਟਾਈਮ ਸੁਣਿਆ ਜੀ ਵੀ ਇੱਥੇ ਲੋਕ ਇਸ਼ਨਾਨ ਨਹੀਂ ਕਰਦੇ, ਕਹਿੰਦੇ ਬਾਬਾ ਜੀ ਨੇ ਚਰਨ ਲਾਏ ਇੱਥੇ, ਇਸ ਕਰਕੇ ਇਸ਼ਨਾਨ ਕਰਦੇ ਆ ਲੋਕੀ ਸਾਰੇ।
ਅੱਛਾ ਜੀ, ਠੀਕ ਠੀਕ ਠੀਕ।
ਹਾਂਜੀ ਹਾਂਜੀ,
ਨਹੀਂ ਸੋਚਿਆ ਜਾਵੇ ਤਾਂ ਬਾਬਾ ਜੀ ਦੇ ਚਰਨ ਤਾਂ ਹਰ ਜਗ੍ਹਾ ਹੀ ਆ,
ਹੈ ਹਰ ਜਗ੍ਹਾ ਹੀ ਹੈ, ਪਰ ਹਮ ਇੰਨੇ ਬਜ਼ੁਰਗਾਂ ਨੇ ਇੰਨੇ ਸੁਣੇ ਹੈ ਬਜ਼ੁਰਗ।
ਚਰਨ ਲਾਏ ਆ, ਚਰਨ ਪਾਦੁਕਾ ਵੀ ਆ ਕਹਿੰਦੇ ਇੱਥੋਂ ਬਾਬਾ, ਹਾਂ ਜਦੋਂ ਬਾਬਾ ਜੀ ਮੋਰ ਸਵਾਰ ਹੋ ਕੇ ਗਏ ਸੀ ਤਾਂ ਉੱਥੇ ਗਏ ਸੀ ਨਾ ਪਹਿਲਾਂ।
ਹਾਂਜੀ, ਚਰਨ ਪਾਦੁਕੇ ਇਹ ਉੱਪਰ ਵੀ ਹੈ ਜੀ, ਚਰਨ ਪਾਦੁਕੇ। ਹਾਂ ਹਾਂ ਹਾਂਜੀ ਹਾਂਜੀ, ਮੂਰਤ ਬਾਰੇ।
ਅੱਛਾ ਅੰਕਲ, ਇੱਕ ਗੱਲ ਹੋਰ, ਜਦੋਂ ਆਪਾਂ ਪਰਲੇ ਪਾਸਿਓਂ ਆਈਏ ਨਾ ਤੇ ਉਧਰੋਂ ਜਿਹੜੀ ਚਰਨ ਗੰਗਾ ਪਰੇ ਨੂੰ ਵਹਿੰਦੀ ਆ, ਇਧਰੋਂ ਐ ਨੂੰ ਵਹਿੰਦੀ ਆ, ਇਹਦਾ ਕੀ ਮਤਲਬ ਆ?
ਹਾਂਜੀ ਹਾਂਜੀ ਹਾਂਜੀ, ਇਹ ਦੇਖੋ ਜੀ, ਜਿੰਨਾ ਪਾਣੀ ਉੱਪਰ ਪਹਾੜੋਂ ਤੇ ਆਉਂਦਾ ਜੀ ਪਾਣੀ ਸਾਰਾ ਇੱਧਰ ਬਹਿ ਕੇ ਨਾ ਜੀ।
ਜਾਂ ਪਿੱਛੋਂ ਆ ਰਹੀ ਅੱਧੀ ਉਹਨੂੰ ਅੱਧੀ ਐ ਨੂੰ? ਹਾਂ, ਇਹ ਚਰਨ ਗੰਗਾ ਇੱਕੋ ਹੀ ਆ ਤੇ ਬੱਲੇ
ਹਾਂ, ਇਹ ਚਰਨ ਗੰਗਾ ਕਹਿੰਦੇ, ਹੁਣ ਅਸੀਂ ਬਾਣ ਗੰਗਾ ਕਹਿੰਦੇ ਜੀ ਪਰਲੀ ਨੂੰ।
ਉਹਨੂੰ ਬਾਣ ਗੰਗਾ ਕਹਿੰਦੇ ਆ, ਚਰਨ ਗੰਗਾ ਅਸਲੀ ਇਹ ਆ।
ਹਾਂਜੀ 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 ਹਾਂ, ਇਹ ਹੀ ਹੈ, ਦੋ ਹੈ ਜੀ।
ਠੀਕ ਆ, ਇਹ ਦੋ ਆ। ਗੁੱਡ, ਚਲੋ ਬਹੁਤ ਵਧੀਆ।
ਹਾਂਜੀ ਹਾਂਜੀ
ਤੇ ਇਹ ਸਾਡੇ ਅੰਕਲ ਜੀ ਤੇ ਬਹੁਤ ਵਧੀਆ ਗੱਲ ਕੀਤੀ ਆ।
ਹਾਂਜੀ, ਜੈ ਜੈ ਬਾਬਾ ਜੀ। ਹਾਂਜੀ
ਦੇਖੋ ਚਰਨ ਗੰਗਾ ਇੰਨੀ ਪਵਿੱਤਰ ਮੰਨੀ ਜਾਂਦੀ ਹੈ, ਆ ਸਾਰੇ ਇੱਥੇ ਆ ਕੇ ਧੂਣੇ ਲਾਉਂਦੇ ਆ, ਮੱਥੇ ਟੇਕਦੇ ਆ ਤੇ ਚੌਂਕੀ ਵੀ ਲਾਉਂਦੇ ਆ ਨਾ।
ਹਾਂਜੀ ਹਾਂਜੀ ਹਾਂਜੀ, ਦੇਖੋ ਜੀ, ਇੱਧਰ ਦੀਆਂ ਪੂਰਾ ਪਰੇ ਤੱਕ ਧੂਣੇ ਲੱਗ ਜਾਂਦੇ, ਨਾਲੇ ਰਸਤਾ ਵੀ ਨਹੀਂ ਹੈ ਇੱਧਰ ਨਾ ਜੀ, ਰਸਤਾ ਬਣ ਜਾਂਦਾ।
ਤੇ ਚਰਨ ਗੰਗਾ, ਹਾਂ ਹਾਂ,
ਅਸੀਂ ਤਾਂ ਕਹਿੰਦੇ ਆਈਆਂ ਸੰਗਤਾਂ ਧੂਣੇ ਅੱਗੇ ਤੱਕ ਲਾਣ, ਕੀਰਤਨ ਬਾਣੀ ਕਰ।
ਤੇ ਇਹ ਵੀ ਕਿਤੇ ਨਾ ਕਿਤੇ ਸਾਨੂੰ ਦੇਖਣਾ ਪਊਗਾ ਜਿਹੜੇ ਇੱਥੇ ਦਰਸ਼ਨਾਂ ਨੂੰ ਆਉਂਦੇ ਆ ਵੀ ਆਹ ਚੀਜ਼ ਨੂੰ ਵੀ ਜ਼ਰੂਰੀ ਆ।
ਹਾਂਜੀ ਹਾਂਜੀ,
ਦੇਖੋ ਇਹ ਚਰਨ ਗੰਗਾ, ਪਵਿੱਤਰ ਚਰਨ ਗੰਗਾ, ਜਿਹਦੇ ਵਿੱਚ ਆਪਾਂ ਇਸ਼ਨਾਨ ਕਰਦੇ ਆ ਤੇ ਅੰਮ੍ਰਿਤ ਲੈ ਕੇ ਜਾਂਦੇ ਆ ਨਾ, ਗੰਗਾ ਜਲ ਮੰਨਦੇ ਆ ਨਾ।
ਆ ਦੇਖੋ ਵੀ। ਹਾਂਜੀ ਹਾਂਜੀ ਹਾਂਜੀ, ਅੰਮ੍ਰਿਤ ਲੈ ਕੇ ਜਾਂਦੇ, ਗੰਗਾ ਜਲ ਮੰਨਦੇ ਜੀ। ਹਾਂਜੀ ਹਾਂਜੀ ਹਾਂਜੀ, ਚਲੋ ਅਸੀਂ ਕਹਿੰਦੇ ਵੀ ਜਲਦੀ ਜਲਦੀ ਚਰਨ ਗੰਗਾ ਦਾ ਸੁਧਾਰ ਹੋ ਜਾਏ।
ਠੀਕ ਹੈ ਨਾ, ਸਾਡਾ ਯਾਨੀ ਕਿ ਇਹ, ਹਾਂ ਪਹਿਲਾਂ ਤਾਂ ਪਾਣੀ ਬਹੁਤ ਸਾਫ਼ ਹੁੰਦਾ ਸੀਗਾ ਨਾ।
ਹਾਂਜੀ, ਬਹੁਤ ਅੱਛਾ ਪਾਣੀ ਹੁੰਦਾ, ਸੂ ਪਾਣੀ ਹੁੰਦਾ ਜੀ।
ਹਾਂ ਜੀ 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 ਜੀ, ਠੀਕ ਆ ਜੀ।
ਹਾਂਜੀ ਹਾਂਜੀ, ਬਹੁਤ ਸੂ ਪਾਣੀ ਹੁੰਦਾ। ਹਾਂਜੀ
ਤੇ ਲਓ ਜੀ ਅੰਕਲ ਜੀ ਨੂੰ ਮਿਲ ਲਿਆ ਆ। ਤੇ ਪੁੱਤਰ ਆ ਜਾ ਇੱਧਰ ਜਰਾ, ਆ ਜਾ ਆ ਜਾ ਆ ਜਾ ਆ ਭਾਈ, ਆ ਜਾ ਆ ਜਾ ਇੱਧਰ ਆ ਜਾ, ਇੱਧਰ ਆ ਜਾ, ਦੋਨੇ ਆ ਜਾ, ਆ ਜਾ ਮੇਰਾ ਪੁੱਤ। ਕਿਹੜੀ ਕਲਾਸ ਚ ਆ ਮੇਰਾ ਪੁੱਤ? ਹਾਂ, ਇਹ ਭਾਣਜੀ ਆ, ਇਹ ਇਹ ਬੇਟੀ ਆ ਨਾ।
ਹਾਂਜੀ ਹਾਂਜੀ, ਇਹ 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 ਸਾਡੇ ਰਿੰਕੂ ਦੀ ਭਾਣਜੀ ਹੈ।
ਹਾਂ ਭਾਣਜੀ ਆ, ਇਹ ਬੇਟੀ ਆ।
ਹਾਂਜੀ ਹਾਂਜੀ
ਹਾਂਜੀ ਪੁੱਤ, ਨਾਮ ਭੁੱਲ ਗਿਆ ਮੈਨੂੰ ਤੇਰਾ।
ਕੋਮਲ।
ਕੋਮਲ। ਰਿੰਕੂ ਕੁੱਟਦਾ ਤਾਂ ਨਹੀਂ ਹੁੰਦਾ? ਪਾਪਾ ਕੁੱਟਦੇ ਕਿ ਮੰਮਾ ਕੁੱਟਦੇ?
नहीं, कुछ नहीं।
ਕੋਈ ਨਹੀਂ ਕੁੱਟਦੇ ਤਾਂ
<laughs>
ਕੋਈ ਨਹੀਂ। सच्ची डांट किससे पड़ती है?
पापा से, मम्मी से नहीं पड़ती।
पापा। अरे पापा तो बहुत शरीफ है, वो तो बोलते नहीं है कुछ।
ਚਲੋ ਠੀਕ ਆ ਮੇਰਾ ਪੁੱਤ। ਠੀਕ ਆ ਅੰਕਲ ਜੀ ਫਿਰ।
ਹਾਂ, ਠੀਕ।
ਜੈ ਬਾਬੇ ਦੀ। ਚੰਗਾ ਆਂਟੀ ਜੀ, ਜੈ ਬਾਬੇ ਦੀ। ਬਹੁਤ ਵਧੀਆ ਲੱਗਾ ਜੀ। ਠੀਕ ਆ, ਬੜਾ ਟਾਈਮ ਹੋ ਗਿਆ ਸੀਗਾ, ਅਸੀਂ ਸਾਰਾ ਘੁੰਮ ਕੇ ਦੇਖਿਆ, ਪਿੱਛੇ ਲਸਣ ਲੁਸਣ ਅੱਗੇ ਵੀ ਲਸਣ ਬੀਜਿਆ ਹੁੰਦਾ ਤੁਸੀਂ ਨਾ, ਤੇ ਬਹੁਤ ਆਨੰਦ ਆਇਆ। ਤੁਸੀਂ ਵੀ ਕਿਤੇ ਆਇਓ ਅੰਕਲ, ਮਾਰਿਓ ਗੇੜਾ ਯਾਰ ਉਧਰ ਨੂੰ।
ਕੋਈ ਗੱਲ ਨਹੀਂ, ਆਵਾਂਗੇ।
ਕਹਿ ਦਿੰਦੇ ਆ, ਕਹਿੰਦੇ ਸਪੈਸ਼ਲੀ ਟਾਈਮ ਕੱਢ ਲਿਓ, ਹੁਣ ਤਾਂ ਛੁੱਟੀਆਂ ਹੀ ਹੈਗਾ ਨਿਆਣਿਆਂ ਨੂੰ।
ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਆਂਟੀ ਜੀ, ਓਕੇ, ਜੈ ਬਾਬੇ। ਹਾਂਜੀ, ਤੇ ਇਹ ਸੀ ਆਪਣੇ ਰਿੰਕੂ ਤਲਾਈਆਂ ਵਾਲੇ ਦਾ ਘਰ, ਤੇ ਉੱਥੋਂ ਜਾ ਕੇ ਆਏ ਆ ਤੇ ਬਹੁਤ ਹੀ ਆਨੰਦ ਆਇਆ ਵੀਰੇ ਦੇ ਕੋਲ, ਆਂਟੀ ਅੰਕਲ ਨੂੰ ਮਿਲ ਕੇ, ਬੱਚਿਆਂ ਨੂੰ ਮਿਲ ਕੇ ਬਹੁਤ ਆਨੰਦ ਆਇਆ। ਲੱਗਾ ਹੀ ਨਹੀਂ ਵੀ ਅਸੀਂ ਕਿਤੇ ਓਪਰੀ ਜਗ੍ਹਾ ਆ, ਕਿਉਂਕਿ ਵੀਰੇ ਨਾਲ ਬਹੁਤ ਜ਼ਿਆਦਾ ਪਿਆਰ ਆ ਤੇ ਫੈਮਿਲੀ ਰਿਲੇਸ਼ਨ ਆ ਅੱਛੇ। ਤੇ ਇਹ ਵੀ- ਵੀਰੇ ਦਾ ਘਰ ਆ, ਸਾਹਮਣੇ ਦੇਖ ਰਹੇ ਹੋ ਤੁਸੀਂ, ਤੇ ਬਹੁਤ ਵਧੀਆ ਆਨੰਦ ਆਇਆ। ਤੇ ਕਿਹੋ ਜਿਹੀ ਲੱਗੀ ਤੁਹਾਨੂੰ ਇਹ ਵੀਡੀਓ ਦੱਸਿਓ ਜਰੂਰ। ਤੇ ਨੈਕਸਟ ਆਪਾਂ ਇੱਕ ਹੋਰ ਬਲੌਗ ਲੈ ਕੇ ਆ ਰਹੇ ਹਾਂ, ਜਦ ਤੱਕ ਦੇਖੋ, ਆਨੰਦ ਮਾਣੋ।